PTC news ਦੇਖ ਰਹੇ ਹੋ ਤੁਸੀਂ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। Tarntaran ਦੇ ਨਜ਼ਦੀਕ ਪੱਟੀ ਇਲਾਕੇ ਦੇ ਵਿੱਚ ਇੱਕ ਬੜਾ ਹੀ ਭਿਆਨਕ ਹਾਦਸਾ ਵਾਪਰਿਆ। ਇੱਕ ਘਰ ਦੀ ਛੱਤ ਡਿੱਗ ਗਈ ਹੈ। ਇਸ ਛੱਤ ਦੇ ਡਿੱਗਣ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ 10-12 ਲੋਕ ਹਾਲੇ ਵੀ ਦਬੇ ਹੋਏ ਨੇ। ਲਗਾਤਾਰ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ, ਕੱਢਿਆ ਜਾ ਰਿਹਾ ਹੈ, ਲੇਕਿਨ ਜਿਹੜੇ ਲੋਕ ਦਬੇ ਹੋਏ ਸੀ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਦੀ, ਇੱਕ ਸ਼ਖਸ ਦੀ ਮੌਤ ਵੀ ਹੋ ਗਈ ਹੈ। ਕਾਫੀ ਲੋਕ ਹਾਲੇ ਵੀ ਦੱਸਿਆ ਜਾ ਰਿਹਾ ਕਿ ਦਬੇ ਹੋਏ ਨੇ। ਲਗਾਤਾਰ ਕੱਢਣ ਦੀ ਕੋਸ਼ਿਸ਼ ਜਾਰੀ ਹੈ ਔਰ ਵੱਖੋ ਵੱਖਰੇ ਹਸਪਤਾਲਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ, ਕਿਉਂਕਿ ਜਿਸ ਵੇਲੇ ਇਹ ਹਾਦਸਾ ਹੋਇਆ ਉਦੋਂ ਘਰ ਦੇ ਵਿੱਚ ਇੱਕ ਧਾਰਮਿਕ ਸਮਾਗਮ ਚੱਲ ਰਿਹਾ ਸੀ, ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਸੀ ਤੇ ਇਸ ਕਰਕੇ ਮਹੱਲੇ ਦੇ ਔਰ ਇਲਾਕੇ ਦੇ ਜੋ ਲੋਕ ਨੇ ਇਸ ਘਰ ਦੇ ਵਿੱਚ ਆਏ ਹੋਏ ਸੀ ਤੇ ਅਚਾਨਕ ਹੀ ਛੱਤ ਡਿੱਗ ਪੈਂਦੀ ਹੈ। ਇਸ ਘਰ ਦੀ ਛੱਤ ਜਿਹੜੀ ਡਿੱਗੀ ਹੈ ਉਹ ਹਿੱਸਾ ਹੈ ਜਿਹੜੀ ਕਿ ਗਾਡਰ ਔਰ ਬਾਲੀਆਂ ਦੇ ਰਾਹੀਂ ਟਿਕਾਈ ਹੋਈ ਸੀ ਛੱਤ। ਜੋ ਪੁਰਾਣੀਆਂ ਛੱਤਾਂ, ਤੁਸੀਂ ਅਮੂਮਨ ਪੁਰਾਣੇ ਘਰਾਂ ਦੇ ਵਿੱਚ ਗਾਡਰ ਬਾਲਿਆਂ ਵਾਲੀਆਂ ਛੱਤਾਂ ਦੇਖੀਆਂ ਹੋਣਗੀਆਂ, ਲੋਹੇ ਦੇ ਗਾਡਰ ਹੁੰਦੇ ਆ, ਵਿੱਚ ਲੱਕੜ ਦੀਆਂ ਬਾਲੀਆਂ ਪਾਈਆਂ ਹੁੰਦੀਆਂ ਨੇ ਤੇ ਉਹਨਾਂ ਦੇ ਉੱਤੇ ਇੱਕ ਤਰੀਕੇ ਦਾ ਫਿਰ ਲੈਂਟਰ ਪਾਇਆ ਹੁੰਦਾ ਹੈ ਤੇ ਉਹ ਵਾਲੀ ਛੱਤ ਸੀ ਤੇ ਛੱਤ ਦੇਖਦੇ ਹੀ ਇੱਕੋ ਦਮ ਡਿੱਗ ਪੈਂਦੀ ਹੈ ਤੇ ਲੋਕ ਨੀਚੇ ਦਬ ਜਾਂਦੇ ਨੇ। ਕਈ ਲੋਕਾਂ ਦੇ ਦਬੇ ਹੋਣ ਦੀ ਖਬਰ ਹੈ, ਲੇਕਿਨ ਹੌਲੀ ਹੌਲੀ ਹੁਣ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਲਾਕੇ ਦੇ ਵੱਖੋ ਵੱਖਰੇ ਕਰੀਬ 3 ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਭਰਤੀ ਕਰਵਾਇਆ ਜਾ ਰਿਹਾ ਹੈ। ਹਾਲਾਂਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਾਨ ਚਲੀ ਗਈ ਹੈ, ਲੇਕਿਨ ਹਾਲੇ ਵੀ ਕਈ ਲੋਕ ਫੱਟੜ ਨੇ ਜਿਨ੍ਹਾਂ ਨੂੰ ਹਸਪਤਾਲਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ। ਕਈਆਂ ਦੀਆਂ ਲੱਤਾਂ ਟੁੱਟ ਗਈਆਂ ਨੇ, ਕਈਆਂ ਦੀਆਂ ਬਾਹਾਂ ਟੁੱਟ ਗਈਆਂ ਨੇ। ਤੇ ਤਸਵੀਰਾਂ ਅਸੀਂ ਤੁਹਾਨੂੰ ਉਹੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ ਤੇ ਨਾਲ ਉਹ ਤਸਵੀਰ ਵੀ ਦਿਖਾ ਰਹੇ ਹਾਂ ਸ਼ਖਸ ਦੀ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਪੱਟੀ ਇਲਾਕੇ ਦਾ ਇੱਕ ਜੋ ਕਿ ਪਿੰਡ ਹੈ ਸਬਰਾ, ਉੱਥੇ ਇੱਕ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਸੀ ਇੱਕ ਘਰ ਦੇ ਵਿੱਚ ਤੇ ਅਚਾਨਕ ਗਾਡਰ ਬਾਲਿਆਂ ਵਾਲੀ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ ਤੇ ਛੱਤ ਦੇ ਡਿੱਗਣ ਕਾਰਨ, ਲੈਂਟਰ ਦੇ ਡਿੱਗਣ ਕਾਰਨ 10-12 ਲੋਕ ਜ਼ਖਮੀ ਹੋ ਜਾਂਦੇ ਨੇ, ਇੰਜਰਡ ਹੋ ਜਾਂਦੇ ਨੇ ਤੇ ਦਬ ਜਾਂਦੇ ਨੇ। ਇਹਨਾਂ ਦੇ ਵਿੱਚੋਂ ਇੱਕ ਜੋ ਸ਼ਖਸ ਹੈ ਉਸ ਦੀ ਮੌਤ ਵੀ ਹੋ ਜਾਂਦੀ ਹੈ ਤੇ ਸਾਹਮਣੇ ਜੋ ਤੁਹਾਨੂੰ ਛੋਟੀ ਜਿਹੀ ਤਸਵੀਰ ਅਸੀਂ ਪਾਸਪੋਰਟ ਸਾਈਜ਼ ਦਿਖਾ ਰਹੇ ਹਾਂ, ਇਹ ਉਸੇ ਵਿਅਕਤੀ ਦੀ ਫੋਟੋ ਹੈ ਜਿਸ ਨੇ ਆਪਣਾ ਦਮ ਤੋੜ ਦਿੱਤਾ ਇਸ ਹਾਦਸੇ ਦੇ ਵਿੱਚ। ਫੌਰੀ ਤੌਰ ਦੇ ਉੱਤੇ ਐਂਬੂਲੈਂਸ ਬੁਲਵਾਈਆਂ ਗਈਆਂ ਨੇ, ਵੱਖੋ ਵੱਖਰੇ ਹਸਪਤਾਲਾਂ ਦੀਆਂ ਐਂਬੂਲੈਂਸ ਵੀ ਆ ਗਈਆਂ, ਲੋਕਾਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਾਇਆ ਗਿਆ ਤੇ ਜਿਵੇਂ ਹੀ ਆਪ ਲੋਕਾਂ ਨੇ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ, ਜਿਨ੍ਹਾਂ ਨੂੰ ਲੈਂਟਰ ਦੇ ਵਿੱਚੋਂ ਕੱਢਿਆ ਤੇ ਕਾਫੀ ਗੰਭੀਰ ਰੂਪ ਦੇ ਵਿੱਚ ਲੋਕ ਜ਼ਖਮੀ ਹੋਏ ਹੋਏ ਸੀ। ਕਈਆਂ ਦੀਆਂ ਲੱਤਾਂ ਟੁੱਟ ਗਈਆਂ ਤੇ ਕਈ ਲੋਕਾਂ ਦੀਆਂ ਬਾਹਾਂ ਟੁੱਟ ਗਈਆਂ ਤੇ ਇੱਕ ਸ਼ਖਸ ਦੀ ਮੌਤ ਵੀ ਹੋ ਗਈ ਹੈ। ਲਗਾਤਾਰ ਐਂਬੂਲੈਂਸ ਦੀ ਕਾਰਵਾਈ ਜਾਰੀ ਆ, ਆ ਰਹੀਆਂ ਨੇ ਔਰ ਜਾ ਰਹੀਆਂ ਨੇ, ਹਸਪਤਾਲਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ। ਤੇ ਆ ਦੇਖੋ ਤਸਵੀਰਾਂ ਕਿਸ ਤਰੀਕੇ ਦੇ ਨਾਲ ਚੀਕ ਚਿਹਾੜਾ ਮਚ ਜਾਂਦਾ ਹੈ। ਵਿੱਚ ਇਸ ਹਾਦਸੇ ਦੇ ਵਿੱਚ ਕਈ ਛੋਟੇ ਬੱਚੇ ਵੀ ਸ਼ਾਮਿਲ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ। ਪਰ ਗਨੀਮਤ ਇਹ ਰਹੀ ਹੈ ਕਿ ਜੋ ਇੱਕ ਮਾੜਾ ਤਾਂ ਬੜਾ ਹੋਇਆ ਕਿ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ, ਲੇਕਿਨ ਜੋ ਮੌਤਾਂ ਦਾ ਅੰਕੜਾ ਇਹ ਸ਼ੁਕਰ ਹੈ ਕਿ ਬੜਾ ਜ਼ਿਆਦਾ ਨਹੀਂ ਵਧਿਆ, ਸਿਰਫ ਇੱਕ ਹੀ ਵਿਅਕਤੀ ਦੀ ਜਾਨ ਗਈ ਹੈ। ਲੇਕਿਨ ਉਸ ਪਰਿਵਾਰ ਦੇ ਲਈ ਬੜੀ ਹੀ ਲੋਕ ਉਹਦੇ ਨਾਲ ਖੜੇ ਨੇ, ਬੜੇ ਹੀ ਦੁੱਖ ਦੀ ਭਰੀ ਖਬਰ ਹੈ। ਸਾਰੇ ਲੋਕ ਅਫਸੋਸ ਜਤਾ ਰਹੇ ਨੇ ਕਿ ਇਸ ਸ਼ੁਭ ਘੜੀ ਦੇ ਵਿੱਚ ਐਸਾ ਅਸ਼ੁਭ ਕਾਰਾ ਕਿਉਂ ਹੋਇਆ ਜਿਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ। ਇਲਾਜ ਦੌਰਾਨ ਇੱਕ ਵਿਅਕਤੀ ਗੁਰਪ੍ਰੀਤ ਸਿੰਘ 35 ਸਾਲ ਵਾਸੀ ਹਰੀਕੇ ਦੀ ਮੌਤ ਹੋ ਜਾਂਦੀ ਹੈ। ਇਹਨਾਂ ਦਾ ਨਾਮ ਗੁਰਪ੍ਰੀਤ ਸਿੰਘ ਹੈ ਜਿਨ੍ਹਾਂ ਦੀ ਮੌਤ ਹੋਈ ਹੈ। ਨਾਲ ਤੁਹਾਨੂੰ ਤਸਵੀਰ ਵੀ ਦਿਖਾ ਰਹੇ ਹਾਂ ਤੇ ਹੋਰ ਵੀ ਮੌਕੇ ਦੇ ਉੱਤੇ ਐਂਬੂਲੈਂਸ ਲਗਾਤਾਰ ਪਹੁੰਚ ਰਹੀਆਂ ਨੇ। ਐਂਬੂਲੈਂਸ ਦੇ ਵਿੱਚ ਪਾ ਕੇ ਲੋਕਾਂ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਜੋ ਕਿ ਪੀੜਤ ਨੇ ਇਸ ਵਕਤ ਔਰ ਆਲੇ ਦੁਆਲੇ ਦੇ ਲੋਕ ਵੀ ਮੌਕੇ ਤੇ ਆ ਜਾਂਦੇ ਨੇ, ਕਿਉਂਕਿ ਇੱਕੋਦਮ ਖੜਕਾ ਹੁੰਦਾ ਜ਼ਬਰਦਸਤ, ਜਿਵੇਂ ਧਮਾਕੇ ਦੇ ਰੂਪ ਦੇ ਵਿੱਚ ਹੁੰਦਾ, ਉਸ ਤਰੀਕੇ ਦੀ ਆਵਾਜ਼ ਆਉਂਦੀ ਹੈ। ਕਿਉਂਕਿ ਤੁਸੀਂ ਆਪ ਸੋਚ ਸਕਦੇ ਹੋ, ਜਦੋਂ ਲੈਂਟਰ ਟੁੱਟਦਾ ਹੈ ਤੇ ਇੱਕਦਮ ਥੱਲੇ ਇੰਨਾ ਮਲਬਾ ਡਿੱਗਦਾ ਹੈ ਤਾਂ ਆਵਾਜ਼ ਕਾਫੀ ਜ਼ਿਆਦਾ ਹੁੰਦੀ ਹੈ। ਲੋਕ ਆਲੇ ਦੁਆਲੇ ਦੇ ਦੇਖਦੇ ਨੇ ਕਿ ਹੋਇਆ ਕੀ ਹੈ। ਇੱਕ ਵਾਰ ਤਾਂ ਇੰਜ ਲੱਗਿਆ ਆਲੇ ਦੁਆਲੇ ਦੇ ਲੋਕਾਂ ਨੂੰ ਕਿ ਜਿਵੇਂ ਸ਼ਾਇਦ ਭੁਚਾਲ ਆ ਗਿਆ ਹੋਵੇ, ਕਿਉਂਕਿ ਜਦੋਂ ਛੱਤ ਡਿੱਗਦੀ ਹੈ, ਭਾਰ ਕਾਫੀ ਜ਼ਿਆਦਾ ਹੁੰਦਾ, ਤਾਂ ਧਰਤੀ ਆਲੇ ਦੁਆਲੇ ਦੀ ਕੰਬਦੀ ਹੈ ਥੋੜੀ ਜੀ, ਤਾਂ ਇਸ ਕਰਕੇ ਲੋਕਾਂ ਨੂੰ ਲੱਗਿਆ ਕਿਤੇ ਭੁਚਾਲ ਆ ਗਿਆ। ਤੇ ਲੇਕਿਨ ਜਦੋਂ ਇੱਕੋਦਮ ਚੀਕ ਚਿਹਾੜਾ ਮਚਣਾ ਸ਼ੁਰੂ ਹੋਇਆ, ਫਿਰ ਲੋਕਾਂ ਨੂੰ ਪਤਾ ਚੱਲਿਆ ਇਹ ਤਾਂ ਸਾਡੇ ਗੁਆਂਢ ਵਿੱਚ ਇੱਕ ਮਾੜਾ ਹਾਦਸਾ ਵਾਪਰ ਗਿਆ, ਇੱਕ ਬੜਾ ਭਿਆਨਕ ਹਾਦਸਾ ਵਾਪਰ ਗਿਆ। ਤਾਂ ਲੋਕ ਦੌੜੇ ਦੌੜੇ ਆਏ, ਬੜੇ ਲੋਕ ਇੱਕ ਦੂਸਰੇ ਦੀ ਮਦਦ ਕਰਦੇ ਹੋਏ ਦਿਖਾਈ ਦਿੱਤੇ। ਆਨਨ ਫਾਨਨ ਫੌਰੀ ਤੌਰ ਦੇ ਉੱਤੇ ਉਹਨਾਂ ਨੇ ਹੈਲਪ ਲਈ, ਆਪਣੀ ਮਦਦ ਲਈ ਹੱਥ ਅੱਗੇ ਵਧਾਏ। ਆਪਣੇ ਤੌਰ ਦੇ ਉੱਤੇ ਜਿੰਨਾ ਹੋ ਸਕਦਾ ਸੀਗਾ ਮਲਬੇ ਨੂੰ ਦੂਰ ਕੀਤਾ, ਇੱਟਾਂ ਰੋੜੇ ਜੋ ਵੀ ਸੀਗਾ ਉਹਨਾਂ ਨੂੰ ਪਾਸੇ ਕੀਤਾ, ਬੱਲੀਆਂ ਨੂੰ ਸਾਈਡ ਤੇ ਕੀਤਾ, ਜੋ ਗਾਡਰ ਸੀ ਉਹਨੂੰ ਚੱਕ ਕੇ ਪਰਾਂ ਕੀਤਾ ਔਰ ਮਲਬੇ ਦੇ ਅਧੀਨ ਜੋ ਨੀਚੇ ਦਬੇ ਹੋਏ ਲੋਕ ਸੀਗੇ ਉਹਨਾਂ ਨੂੰ ਬਾਹਰ ਕੱਢਿਆ। ਇੰਨੀ ਦੇਰ ਦੇ ਵਿੱਚ ਐਂਬੂਲੈਂਸਾਂ ਦਾ ਵੀ ਆਣਾ ਪਹੁੰਚਣਾ ਜਾਰੀ ਹੋ ਗਿਆ ਸੀ। ਜਿਵੇਂ ਹੀ ਐਂਬੂਲੈਂਸ ਪਹੁੰਚੀ, ਅੰਦਰ ਲੋਕਾਂ ਨੂੰ ਬਿਠਾਇਆ ਔਰ ਹਸਪਤਾਲ ਨੂੰ ਭੇਜ ਦਿੱਤਾ। ਆਹ ਦੇਖੋ ਹਲੇ ਵੀ ਘਰ ਦੇ ਵਿੱਚ ਕਿਵੇਂ ਜੋ ਸਮਾਗਮ ਹੈ, ਉਹਦਾ ਜੋ ਸਮਾਨ ਹੈ ਖਾਣ ਵਾਲਾ, ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਜੋ ਕਿ ਖਾਣਾ ਵਗੈਰਾ ਦੁਪਹਿਰ ਦਾ ਖਾਣਾ ਖਿਲਾਇਆ ਜਾਂਦਾ, ਉਹ ਵੀ ਉਸੇ ਤਰੀਕੇ ਨਾਲ ਵਿੱਚ ਧਰਿਆ ਰਹਿ ਗਿਆ। ਲੇਕਿਨ ਇੱਕ ਮੰਦਭਾਗੀ ਖਬਰ ਆਈ ਹੈ, ਉਹਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਹਾਦਸਾ ਕਿਵੇਂ ਵਾਪਰਿਆ ਔਰ ਲੋਕ ਕਿਵੇਂ ਮਦਦ ਕਰ ਰਹੇ ਨੇ। ਕੁਝ ਜੋ ਪ੍ਰਤੱਖਦਰਸ਼ੀ ਨੇ ਉਹਨਾਂ ਨੇ ਕੀ ਦੇਖਿਆ, ਉਹ ਜੋ ਲੋਕ ਕਹਿ ਰਹੇ ਨੇ, ਇਨਫੋਰਮੇਸ਼ਨ ਦੇ ਰਹੇ ਨੇ, ਆਪਾਂ ਉਹਨਾਂ ਦੀ ਗੱਲ ਵੀ ਸੁਣਦੇ ਹਾਂ।
ਇੱਥੇ ਅਖੰਡ ਪਾਠ ਦਾ ਭੋਗ ਚੱਲਣ ਡਿਆ ਸੀ ਤੇ ਛੱਤ ਡੇਪੀ, ਮਲਬਾ ਉੱਪਰ ਡੇਪਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ। ਤੇ ਜਿੰਨੇ ਲੋਕਾਂ ਨੂੰ ਇਹ ਅਪੀਲ ਕਰਦੇ ਆ, ਬੈਲੈਂਸ ਨੂੰ ਅਪੀਲ ਕੀਤੀ ਆ, ਉਹ ਗੱਡੀਆਂ ਚਾਰ ਆ ਰਹੀਆਂ, ਹੋਰ ਵੀ ਪਹੁੰਚ ਕੇ ਇੱਥੇ ਲੋਕ ਥੱਲੇ ਜਿਹੜੇ ਥੱਲੇ ਆਏ ਉਹਨਾਂ ਨੂੰ ਕੱਢਿਆ ਜਾਵੇ ਤੇ ਜਿਹੜੇ ਆ ਜਿਹਨਾਂ ਲੱਤਾਂ ਬਾਹਾਂ ਟੁੱਟੀਆਂ ਨੂੰ ਹਸਪਤਾਲ ਪਹੁੰਚਾਇਆ ਜਾਵੇ। ਨੁਕਸਾਨ ਬਹੁਤ ਹੋਇਆ ਵਾ, ਜੇ ਨਿਕਲਣ ਡਿਆ, ਲੱਤਾਂ ਬਾਹਾਂ ਬਹੁਤ ਟੁੱਟ ਗਈਆਂ ਕਾਫੀ ਲੋਕਾਂ ਦੀਆਂ।
ਪ੍ਰੋਗਰਾਮ ਕੀ ਇੱਥੇ?
ਅਖੰਡ ਪਾਠ ਦਾ ਭੋਗ ਜੀ।
ਅਖੰਡ ਪਾਠ ਦਾ ਭੋਗ।
ਹਾਂਜੀ ਜੀ।
ਇਹ ਕੀ ਲੈਂਟਰ ਹੀ ਗਏ?
ਨਹੀਂ, ਬਾਲੇ ਛੱਤ ਸੀ।
ਇਹ ਬਾਲੇ ਛੱਤ ਸੀ।
ਹਾਂਜੀ ਹਾਂਜੀ।
ਕਿੰਨੇ ਕੋਈ ਜਿਹੜੇ ਵਿਅਕਤੀ ਥੱਲੇ ਆਏ ਆ?
ਅਜੇ ਨਿਕਲਣ ਡਏ, ਮਲਬਾ ਕੱਢਣ ਡਏ ਬਾਬੀ ਕਾਫੀ 40।
ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮੌਕੇ ਤੇ ਪਹੁੰਚਾ?
ਨਹੀਂ, ਅਜੇ ਨਹੀਂ, ਹੁਣੇ ਡਿੱਗਾ ਇਹ, ਫੋਨ ਲਾਉਂਦੇ ਨੂੰ ਕੰਮ ਤੇ ਪਹੁੰਚਦੇ ਜੀ।
ਇੱਥੇ ਵੀਰ ਜੀ ਲਵਪ੍ਰੀਤ ਦਾ ਮੁੰਡਾ ਲਵਲੀ ਵੈਲਡਿੰਗ ਦਾ ਕੰਮ ਕਰਦਾ, ਉਹਦੀ ਦੁਕਾਨ ਆ ਤੇ ਉਹਨੇ ਅਖੰਡ ਪਾਠ ਸਾਹਿਬ ਦਾ ਅੱਜ ਭੋਗ ਪਵਾਇਆ ਜੀ। ਤੇ ਕੁਝ ਥਾਂ ਤੇ ਲੈਂਟਰਾਂ ਤੇ ਕੁਝ ਥਾਂ ਤੇ ਗਾਡਰ ਬਾਲੇ ਸੀ। ਉਹ ਸੰਗਤ ਜ਼ਿਆਦੀ ਹੋਣ ਕਰਕੇ ਤੇ ਉਹ ਜਿਹੜੀ ਛੱਤ ਉਹ ਡਿੱਗ ਪਈ ਆ ਜੀ। ਉਸ 40-50 ਦੇ ਕਰੀਬ ਜਿਹੜੀ ਥੱਲੇ ਸੰਗਤਾਂ ਬੈਠੀਆਂ ਸੀ ਉਹ ਥੱਲੇ ਆ ਗਈਆਂ ਤੇ ਕਾਫੀ ਨੁਕਸਾਨ ਹੋਇਆ ਜੀ। ਹੁਣ ਅਜੇ ਜਿਹੜੇ ਬੱਚੇ ਆ, ਬੱਚੇ ਤੇ ਅਜੇ ਬਾਹਰ ਨਹੀਂ ਅਸੀਂ ਕੱਢ ਪਾਏ। ਸਾਰੇ ਵੀਰ ਸਹਿਯੋਗ ਲਾਉਂਦੇ ਆ, ਮਿਹਨਤ ਕਰਦੇ ਆ। ਕਈਆਂ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ, ਕਿਸੇ ਦੇ ਸਿਰ 'ਚ ਸੱਟ ਲੱਗੀ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਐਂਬੂਲੈਂਸ ਸਰਕਾਰੀ ਹਸਪੀਟਲ ਗੱਲ ਹੋਈ ਹੈ, 4 ਐਂਬੂਲੈਂਸ ਕਹਿੰਦੇ ਭੇਜ ਰਹੇ ਆ, ਵੇਖੋ ਹੁਣ ਕਦੋਂ ਆਉਂਦੀ ਹੈ ਜੀ।
ਆਉਂਦੇ ਆਉਂਦੇ
ਬੰਦੇ ਯਾਰ ਅੰਦਰ ਵੀ ਮੁਲਕ ਮੋੜਾ ਹੀ ਮੁਲਕ ਬੜਾ ਪਤਾ ਨਹੀਂ ਛੋਟੇ ਜਵਾਕਾਂ ਦਾ ਨਹੀਂ ਪਤਾ ਲੱਗਦਾ।
ਮੈਂ ਉਧਰ ਨਹੀਂ ਬੈਠੀ ਮੋਰਲੇ ਬੰਨੇ। ਇਹਨੂੰ ਬਾਦੋ, ਇਹਨੂੰ ਬਾਦੋ।
ਉਹ ਗਾੜੀ।